ਆਪਾਂ ਇਹਦੇ ਨਹੀਂ ਜਾ ਸਕਦੇ ਨਾ, ਡਰੱਗ ਇੰਸਪੈਕਟਰ ਆ ਜੂਗਾ, ਆਪਾਂ ਫਾਇਦਾ ਹੈ।
ਬਾਈ ਮੈਂ ਵੜ ਮੈਂ ਵੜ ਮੈਂ ਵੜਦਾ, ਚਲੋ ਮੇਰੇ ਨਾਲ, ਮੈਂ ਵੜਦਾ ਮੇਰੇ ਨਾਲ ਚਲੋ, ਤੁਸੀਂ ਨਹੀਂ ਵੜ ਸਕਦੇ।
ਫਿਰ ਆ ਜਾ ਦਸ ਮਿੰਟ, ਅੱਧਾ ਘੰਟਾ ਡੀਕ ਲਓ ਆਪਾਂ।
ਮੈਂ ਵੀਹ ਵਾਰ ਵੜਿਆ, ਮੇਰੇ ਕੱਲੇ ਤੇ ਪਰਚਾ ਪਾ ਕੇ ਤੁਹਾਡੀ ਪੁਲਿਸ ਦੇ ਪਰਚੇ ਪਾਏ ਹੋਏ ਨੇ। ਆਪਾਂ ਚੱਲਦੇ, ਆਪਾਂ ਕੁਇੰਟਲ ਨਸ਼ਾ ਕੱਢ ਲਾਂਗੇ ਨਾ ਫਿਰ। ਹੁਣ ਨੂੰ ਇਹ ਪਰਾਂ ਕਰ ਦਿੰਦੇ ਨੇ।
ਕੀ ਯਾਰ ਡਰੱਗ ਇੰਸਪੈਕਟਰ
ਉਹ ਬਾਈ ਪੈਸੇ ਲੈਂਦਾ ਇਹਨਾਂ ਤੋਂ ਡਰੱਗ ਇੰਸਪੈਕਟਰ ਕਮਿਸ਼ਨ।
ਘਰ ਲੋਕ ਤੋਂ ਲੈਂਦੇ ਹੋਣਗੇ
ਬਾਈ ਲੋਕ ਲੋਕੋ ਕੋਈ ਦੁਖੀ ਹੈ ਇਸ ਕੰਮ ਤੋਂ? ਕਿਸੇ ਲੋਕ ਨੂੰ ਦੁੱਖ ਹੈ? ਆ ਪੁਲਿਸ ਕਹਿ ਰਹੀ ਆ ਸਾਨੂੰ ਅਸੀਂ ਦੁੱਖ ਹੈ।
ਯਾਰ, ਦੱਸਾਂ ਕਿ ਅੱਧਾ ਅੱਧਾ ਦੇ ਤਾਂ ਇੱਥੇ ਮੂੰਹ ਤੋਂ ਮੱਖੀਆਂ।
ਓਏ ਸਾਰੇ ਨਸ਼ੇੜੀ ਨੇ ਉਹਦੇ ਖਾਣ।
ਤੇ ਫਿਰ ਗੱਲ ਤਾਂ ਉਹੀ ਆ, ਫਿਰ ਇਹਨਾਂ ਨੂੰ ਵੀ ਸਾਡੇ ਵੀ ਇਹਨਾਂ ਨੂੰ ਵੀ ਦਾਖਲ ਕਰਾ ਲੈਂਦੇ ਹੁੰਦੇ ਅਸੀਂ, ਤੇ ਇਹੀ ਆ, ਇਹਨਾਂ ਦੇ ਮੂੰਹ ਤੋਂ ਮੱਖੀਆਂ ਨਹੀਂ ਉੱਡਦੀਆਂ।
ਓਏ ਤਾਂ ਇਹ ਤਾਂ ਮੈਂ ਬਿਠਾਏ, ਇਹ ਤਾਂ ਮੈਂ ਇਹ ਤਾਂ ਮੈਂ ਬਿਠਾਏ ਨੇ ਉਹਦੇ। ਬਾਈ ਯਾਰ ਆਪਣਾ ਕੋਈ ਆਰਗੂਮੈਂਟ ਨਹੀਂ ਹੈਗਾ ਯਾਰ।
ਆਪਣਾ ਤੁਹਾਡੇ ਨਾਲ ਕੋਈ ਆਰਗੂਮੈਂਟ ਹੈਗਾ ਫਿਰ ਸੱਦੀ ਜਾਂਦੇ ਆ।
ਹੁਣ ਤੁਸੀਂ ਫੋਨ ਤਾਂ ਲਾ ਕੇ ਪੁੱਛੋ ਸਾਡੇ ਸਾਡੇ ਸਾਹਮਣੇ ਫੋਨ ਲਾਓ, ਉਹ ਫੋਨ ਹੀ ਨਹੀਂ ਚੱਲਦਾ। ਪਹਿਲੀ ਗੱਲ ਤਾਂ ਕਹਿ ਤੁਹਾਡਾ ਕੰਮ ਨਹੀਂ ਹੈਗਾ ਬਾਈ ਇਹ, ਤੁਸੀਂ ਤਾਂ ਇਸ ਕੰਮ 'ਚ ਮੈਂ ਤੁਹਾਨੂੰ ਨਹੀਂ ਦੋਸ਼ ਦੇ ਰਿਹਾ, ਸਮਝੋ ਗੱਲ। ਲੋਕ ਬਾਈ ਜਾ ਆ ਜਾਗਣਗੇ ਕਿੱਥੇ
ਉਹ ਜਾ ਕੇ ਆ, ਇਹਨਾਂ ਇਹਦੇ ਮੂੰਹ ਤੋਂ ਮੱਖੀ ਉੱਡਦੀ ਆ, ਇਹਦੇ ਮੂੰਹ ਤੋਂ ਮੱਖੀ
ਤੁਸੀਂ? ਓਏ ਉਹ ਬਾਈ ਮੇਰੇ ਨਾਲ ਕੋਈ ਨਹੀਂ ਹੈਗਾ, ਇਹ ਤੁਹਾਡੇ ਨਾਲ ਤਾਂ ਕੱਲਾ ਹੈ।
ਤੇ ਫਿਰ ਆਪਾਂ ਇੱਕ ਮਿੰਟ ਜੀ, ਇਹ ਇਹ ਜੇ ਇਹਨੂੰ ਮਿਲੂ ਫੇਰ ਹੀ ਖਾਊਗਾ, ਜੇ ਇਹਨੂੰ ਮਿਲਦਾ ਫੇਰ ਹੀ ਖਾਊ, ਜੇ ਨਾ ਮਿਲੂ ਕਿੱਥੋਂ ਖਾਊਗਾ ਇਹ?
ਇਹਨਾਂ ਨੂੰ ਇਹ ਤਾਂ ਹੁਣ ਉੱਥੇ ਤਾਂ ਕੇ ਖੜੀ ਆ ਦੇਖੋ, ਆ ਸਾਰੇ ਮਰੀਜ਼ ਇਹ ਮੈਂ ਬੁਲਾਏ ਨੇ ਵੀ
ਇਹਨਾਂ ਨੂੰ ਜੇ ਮਿਲਦਾ ਫੇਰ ਹੀ ਖਾਂਦਾ, ਜੇ ਨਾ ਮਿਲੂ ਕਿੱਥੋਂ ਨਾ ਖਾਣਗੇ?
ਵੀ ਸਾਨੂੰ ਦਾਖਲ ਕਰਾ ਹਾਂ ਵੀ ਕਦੇ ਆਇਆ ਤੂੰ ਮੇਰੇ ਕੋਲੇ, ਮੈਨੂੰ ਦਾਖਲ ਕਰਾ ਦੇ।
ਇਹ ਲੋੜਾ ਮਿਲੀ ਜਾਂਦਾ, ਦਾਖਲ ਤਾਂ ਨਹੀਂ ਬਾਈ ਮਿਲੀ ਜਾਂਦਾ ਹੈਗਾ, ਵਿਕਦਾ ਆ ਉਹ ਬਾਈ ਦਾਖਲ ਕਰੋ ਔਰ ਮਿਲੀ ਜਾਂਦਾ
ਕਿੱਥੇ ਉੱਥੇ ਦੇਈਦਾ ਦਾਖਲ।
ਜਿਹੜੀ ਜੀਭ ਵਾਲੀ ਗੋਲੀ ਉਹ ਤਾਂ ਆਪ ਨਸ਼ਾ ਹੈ।
ਉਹ ਇੱਥੋਂ ਮਿਲੀ ਜਾਂਦਾ ਹੀ ਸਾਰਾ ਦਿਨ ਭਾਈ ਥਾਣੇ ਦਾ ਕਰਦਾ ਤੂੰ ਆਰਗੂਮੈਂਟ ਚੱਲਦਾ ਰਹੇਗਾ।
ਪੁਲਿਸ ਵਾਲੇ ਨੇ ਲੱਫੜ ਮਾਰਿਆ ਮੈਨੂੰ, ਕਹਿੰਦਾ।
ਇਹਨਾਂ ਨੂੰ ਕਿਹਾ ਤਾਂ ਇਹਦਾ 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 ਨਸ਼ਾ ਕਰਨ ਵਾਲੇ ਸਵੇਰੇ ਵੀਡੀਓ ਬਣਾਈ ਆ ਤਾਂ ਤਿੰਨ ਜਣੇ ਜਿਹੜਾ ਆਹ ਖਾਲਸੇ ਆਏ ਨੇ ਸਾਡਾ ਦਸ ਵਜੇ ਅਸੀਂ ਆਹ ਚਾਰ ਬੰਦਿਆਂ ਨੇ ਧਰਨਾ ਲਾਇਆ, ਇਹ ਤਾਂ ਨਾਲ ਸਪੋਰਟਰ ਆਏ ਨੇ।
ਇਹਦੇ ਤਮਾਸ਼ੇ ਵਾਲੇ ਆ, ਤੇ ਬਾਅਦ ਇਹੀ ਕਹਿਣਗੇ ਵੀ ਸਾਡੇ ਤੇ ਉਹ ਕਰਤਾ।
ਬਾਈ ਮੈਂ ਕਿਸੇ ਨੂੰ ਕੋਈ ਜਿਹੜਾ ਆਪਦਾ ਦਿਲ ਕਰਦਾ ਉਹ ਫੜੋ, ਨਸ਼ਾ ਛੱਡਣਾ ਚਾਹੁੰਦੇ ਬਾਈ ਇੱਥੋਂ ਫੋਨ ਕਰਦੇ ਨੇ। ਇਹ ਇੱਕ ਬੰਦਾ ਦੁਖੀ ਆ ਮੈਨੂੰ ਕਹਾ ਦੇ, ਮੈਂ ਕਹੀਏ ਲਾਉਣਾ ਅਸੀਂ ਕਿਸੇ ਤੋਂ ਅਸੀਂ ਕਿਸ
ਹੈ ਕਿਹੜੇ ਕਦੇ ਆਏ ਆ ਸਾਡੇ ਕੋਲ ਅੱਗੇ ਨਾ
ਉਹ ਬਾਈ ਦੁਕਾਨਾਂ ਬੰਦ ਕਰਾਓ ਯਾਰ ਵਿਕਣ ਵਾਲੀਆਂ, ਇਹਨਾਂ ਦਾ ਕੀ ਉਹ ਹੈ? ਜਮਾਨੀ ਦਸ ਚਾਰ ਸਾਲ ਹੋ ਗਏ ਲੜਦੇ, ਤੁਹਾਡਾ ਕਸੂਰ ਨਹੀਂ, ਤੁਸੀਂ ਕਿਉਂ ਨਹੀਂ ਉਹ ਕਰੀ ਜਾਂਦੇ ਯਾਰ? ਤੁਹਾਡਾ ਤਾਂ ਕੰਮ ਹੀ ਨਹੀਂ ਹੈਗਾ ਇਹ, ਡਰੱਗ ਇੰਸਪੈਕਟਰ ਦਾ ਕੰਮ ਹੈ ਇਹ। ਉਹ ਰੋਕਣਾ ਚਾਹੇ ਇੱਕ ਮਿੰਟ ਤੇ ਰੋਕ ਸਕਦਾ, ਆਪਣਾ ਤਾਂ ਚਿੱਟੇ ਦੇ ਕੰਮ ਹੈ ਗੱਲਾਂ, ਤੁਹਾਡਾ ਨਹੀਂ ਕੰਮ ਹੈਗਾ ਇਹ।
ਉਹ ਮੇਰੇ ਬੰਦੇ ਦਾ ਚੋਕ ਤੇ ਜਾਂਦੇ ਆ।
ਉਹ ਬਾਈ ਇਹਨਾਂ ਦਾ ਤਾਂ ਕੋਈ ਰੋਲ ਹੀ ਨਹੀਂ ਬੰਦੇ ਦਾ, ਅਸੀਂ ਚਾਰ ਐ, ਇਹ ਤਾਂ ਊਂ ਖੜ ਕੇ ਤਮਾਸ਼ਾ ਦੇਖਣ ਵਾਲੇ। ਇਹਨਾਂ ਨੂੰ ਕੀ ਕਹੀ ਜਾਂਦਾ ਤੂੰ? ਇਹਨਾਂ ਨੂੰ ਕੀ ਕਹੀ ਜਾਂਦਾ? ਤਾਂ ਵਿਚਾਰੇ ਊਂ ਖੜ ਕੇ ਮਰੀਜ਼
ਪੁਲਿਸ ਦਾ ਪੁਲਿਸ ਦਾ ਰਵੱਈਆ ਦੇਖ ਲੈ, ਕਹਿੰਦੇ ਖਾਣ ਵਾਲੇ ਕੋਈ ਕਸੂਰਵਾਰ ਨੇ, ਵੇਚਣ ਵਾਲਾ ਕਸੂਰਵਾਰ ਨਹੀਂ ਗਾ।
ਮਰੀਜ਼ਾਂ ਨੂੰ ਮਰੀਜ਼ਾਂ ਨੂੰ ਕਹੀ ਜਾਂਦੇ ਆ ਲੈ ਆ ਕੇ ਉਰੇ।
ਜਿਹੜਾ ਬੰਦੇ ਨੂੰ ਰੋਗ ਲੱਗ ਗਿਆ ਉਸ ਨੂੰ ਪੁਲਿਸ ਕਹੀ ਜਾਂਦੀ ਹੈ ਵੀ ਇਹਨਾਂ ਦਾ ਕਸੂਰ ਹੈ, ਵੇਚਣ ਵਾਲੇ ਦਾ ਕਸੂਰ ਹੀ ਨਹੀਂ ਕਹਿੰਦੇ।
ਕੀ ਹੈ
ਐਸਐਚਓ ਦੀ ਸਿੱਧੀ ਵਾਰਡਿੰਗ ਇਹ ਹੈ, ਉਹ ਕਹਿੰਦੇ ਵੀ ਕਸੂਰ ਹੀ ਕਿ ਜਿਹੜਾ ਵੇਚਣ ਵਾਲਿਆਂ ਦਾ ਤਾਂ ਹੈ ਹੀ ਨਹੀਂ ਕਿ ਖਾਣ ਵਾਲੇ ਦਾ ਕਸੂਰ ਹੈ।
ਖਾਣ ਵਾਲਿਆਂ ਨੂੰ ਖਾਣ ਵਾਲੇ ਨੂੰ ਹੋ ਰਿਹਾ
ਵੇਚਣਗੇ ਤਾਂ ਖਾਣਗੇ ਜੀ। ਇਹ ਪੁਲਿਸ ਦੀ ਵਾਰਡਿੰਗ ਹੈ ਆਨਲਾਈਨ, ਸਾਰਿਆਂ ਦਾ ਪੁਲਿਸ ਦੀ ਇਹੀ ਉਹ ਹੈ ਵੀ ਪੁਲਿਸ ਕਹਿੰਦੇ ਵੀ ਵੇਚਣ ਵਾਲੇ ਦਾ ਕਸੂਰ ਨਹੀਂ, ਜਿਹੜਾ ਖਾਣ ਵਾਲੇ ਉਹਨਾਂ ਦਾ ਕਸੂਰ ਹੈ।
ਨਸ਼ਾ ਖਾਂਦਾ, ਇੱਧਰ ਆ ਕੇ ਖੜੋ, ਵੀ ਖੜੋ ਇੱਥੇ।
ਮੈਡੀਕਲ ਚੈੱਕ ਕਰਨੇ ਆ।
ਹੁਣ ਤਾਂ ਕੀ ਫਾਇਦਾ ਬਾਈ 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 ਕਰਦਾ ਇਹ ਚੈੱਕ ਨੂੰ ਆਪ ਚੈੱਕ ਕਰੀ ਜਾ ਮੈਂ
ਹੈ ਜੀ, ਇਹ ਕਿੱਥੋਂ ਦੀ ਹੋ ਗਈ ਹੁਣ? ਇੱਥੇ ਕੌਣ ਆਏ ਆ?
ਰਾਣੇ ਨੂੰ ਫੋਨ ਕਰਕੇ ਬੁਲਾ ਲੈ। ਆ ਜਾ ਜਾ ਦੋ ਹੈਲੋ। ਅਸੀਂ ਉਹਨਾਂ ਦੋਸਤ ਦੇ ਅਸੀਂ ਦੋਸਤ ਨੇ ਡਰੱਗ ਅਫਸਰ ਨੂੰ, ਪਰ ਪੁਲਿਸ ਆ ਕੇ ਇਹ ਗਲਤ ਕਹਿ ਰਹੀ ਹੈ ਵੀ ਇਹ ਨਸ਼ਾ ਕਰਨ ਵਾਲੇ ਨੇ, ਜੇ ਕਰਨ ਵਾਲੇ ਨੇ ਫਿਰ ਇਹਨਾਂ ਦਾ ਕੋਈ ਕਸੂਰ ਹੈ? ਜਦੋਂ ਉਹਨਾਂ ਗੰਗਾ ਵਗੀ ਜਾਂਦੀ ਆ ਸਾਰਾ ਦਿਨ। ਮੇਰੇ ਨਾਲ ਬੜੋ ਦੁਕਾਨਾਂ 'ਚ ਆਪਾਂ ਕੱਢ ਰਹੇ ਨੇ। ਉਹ ਦੁਕਾਨ ਵਾਲਾ ਦਾ ਲਾਇਸੈਂਸ ਨਹੀਂ ਹੈਗਾ, ਦੁਕਾਨ ਕਿਵੇਂ ਖੋਲੀ ਬੈਠਾ ਉਹ?
ਉਹ ਉਹ ਆਰਓ ਬੈਠ ਕੇ ਕੀ ਲਾਈ ਬੈਠਾਗਾ, ਉਹ ਉਹ ਜਨਾ ਵੇਚਦਾ ਆ, ਲੱਖ ਡੇਢ ਲੱਖ ਰੁਪਏ ਡੇਲੀ ਦੀ ਸੇਲ ਹੋਊ ਦੀ ਘੱਟੋ ਘੱਟ।
ਆਯੁਰਵੈਦਿਕ ਵਾਲਾ ਕਿਵੇਂ ਮੈਡੀਕਲ ਰੱਖੀ ਬੈਠਾ ਹੈਗਾ? ਸਵੇਰੇ ਦਸ ਲੱਖ ਦੀ ਆ ਕੇ ਤੁਸੀਂ ਆਪ ਨਿਗਾਹ ਰੱਖੋ ਸਵੇਰੇ ਉਰੇ ਆ ਆ ਮਜ਼ਦੂਰ ਬੋਰਡ 'ਚ ਜਾ ਕੇ ਦੇਖੋ, ਹਜ਼ਾਰ ਹਜ਼ਾਰ ਨਸ਼ਾ ਕਰਨ ਵਾਲਾ ਆਇਆ ਜਿਹੜਾ ਪਿਆ ਸਵੇਰੇ। ਮੈਂ ਵੀਡੀਓ ਬਣਾਈਆਂ ਨੇ। ਸਾਨੂੰ ਕੋਈ ਪੈਸਾ ਮਿਲਦਾ?
ਵਾਲੇ ਵੀ ਉਹ ਕਰੀ ਬੈਠੇ ਨੇ।
ਅੱਗੇ ਇਲਾਜ ਕਰਾ ਦਿਓ, ਕੀ ਇਲਾਜ ਹੋ ਜਾਊਗਾ? ਦੋ ਦਿਨਾਂ ਚ ਅਗਲਾ ਘਰੇ ਆ ਜਾਂਦਾ।
ਗਲ ਪਾਏ ਨੇ ਥਾਣੇ 'ਚ ਸਰ।
ਹਾਂ, ਪਰ ਉਹਨਾਂ ਦੇ ਨਾਂ ਦੀ ਐਫ ਆਈ ਹੋ ਜਾਂਦੀ ਹੈ। ਪਤਾ ਉਹਦੇ ਨਸ਼ਾ ਕਰਨ ਵਾਲੇ ਆ ਖੜੀ ਜਾਂਦੇ, ਕੀਤਾ ਉਹੀ ਭੇਜੀ ਜਾਂਦੇ ਹੁਣ ਵੀ ਜਾ ਕੇ ਵਿੱਚ ਖੜੋ। ਅਸੀਂ ਤਾਂ ਕਿਸੇ ਨੂੰ ਨਹੀਂ ਬੁਲਾਇਆ, ਅਸੀਂ ਤਾਂ ਆਪਦੇ ਆਪਦੇ ਬੰਦੇ ਬੁਲਾਏ ਨੇ।
ਆਹ ਸਾਰੇ ਹੀ ਆਪਦੇ ਆ ਬਈ।
ਹਾਂ, ਜਿਹੜਾ ਨਸ਼ਾ ਕਰਦਾ ਮਰੀਜ਼ ਆ ਉਹ ਵੀ ਆਪਦਾ ਯਾਰ, ਕੋਈ ਬਗਾਨਾ ਨਹੀਂ। ਪਰ ਬੜਾ ਹੋਊਗਾ ਸਵੇਰੇ ਬੰਦ ਹੋ ਗਏ ਹੁਣ ਤੜਕੇ ਢੇਰ। ਮੈਂ ਇੱਕ ਗੱਲ ਕਹਿਣਾ ਜੀ, ਐਸਐਚਓ ਸਾਹਿਬ ਕੁਛ ਨਾ ਕਰੋ, ਇਹਨਾਂ ਦੇ ਸਵੇਰੇ ਸਾਰੀਆਂ ਦੁਕਾਨਾਂ ਦੇ ਛੇ ਤੋਂ ਲੈ ਕੇ ਦਸ ਵਜੇ ਤੱਕ ਕੈਮਰੇ ਚੈੱਕ ਕਰ ਲਓ, ਜਿੰਨਾ ਨਸ਼ਾ ਵਿਕਿਆ ਉਹਨਾਂ ਪਾਸੇ
ਆਜੋ।
ਹਨਾ, ਉਹਨਾਂ ਦੇ ਕੈਮਰੇ ਚੈੱਕ ਕਰੋ ਸਵੇਰੇ ਤੋਂ। ਹਾਂ, ਨਸ਼ਾ ਤਾਂ ਹੁਣ ਇਹ ਰਾਏ ਕਰਤਾ ਹੋਊ ਪਿਛਲੇ ਗੇਟ ਥਾਣੀ ਸਵੇਰੇ ਛੇ ਤੋਂ ਲੈ ਕੇ ਦਸ ਵਜੇ ਤੱਕ। ਮੈਂ ਤੁਹਾਡਾ ਨਹੀਂ ਕਸੂਰ ਕਰਦਾ ਬਈ ਇਹ ਕੰਮ 'ਚ ਤੁਸੀਂ ਜਾ ਨਹੀਂ ਸਕਦੇ ਅੰਦਰ, ਮੈਨੂੰ ਪਤਾ, ਮੈਂ ਜਾ ਸਕਦਾ, ਤੁਸੀਂ ਮੇਰੇ ਨਾਲ ਚੱਲੋ ਆਪਾਂ। ਤੁਹਾਡਾ ਮੈਂ ਕੋਈ ਕਸੂਰ ਨਹੀਂ ਕੱਢਦਾ, ਤੁਹਾਡਾ ਕੰਮ ਹੈ ਚਿੱਟਾ ਰੋਕਣਾ, ਉਹ ਰੋਕੋ।